ਸਿੰਘ ਅਕਾਲੀ। ਵੈਸੇ ਮੈਂ ਛੇਤੀ ਕਰਕੇ ਕਹਿੰਦਾ ਨਹੀਂ ਹੁੰਦਾ ਕਿਸੇ ਨੂੰ ਕਿ ਵੀਡੀਓ ਸ਼ੇਅਰ ਕਰੋ, ਲੇਕਿਨ ਇਹ ਵੀਡੀਓ ਮੈਂ ਇਸ ਕਰਕੇ ਕਹਿ ਰਿਹਾ ਸ਼ੇਅਰ ਕਰੋ, ਕਿਉਂਕਿ ਜਿਹੜੀ ਹਾਲੀਵੁੱਡ ਜਾਂ ਬਾਲੀਵੁੱਡ ਦੇ ਸਿੰਗਰ ਆ ਨਾ ਜਿਹੜੇ, ਇਹਨਾਂ ਦੇ ਤੱਕ ਤਾਂ ਹੀ ਪਹੁੰਚਣੀ ਹੈ ਜੇ ਤੁਸੀਂ ਸ਼ੇਅਰ ਕਰੋਗੇ। ਤੇ ਸਾਡਾ ਖਾ ਕੇ ਹਰਾਮ ਕਰਨ ਵਾਲਿਆਂ ਤੱਕ ਇਹ ਪਹੁੰਚਣਾ ਚਾਹੀਦਾ। ਸਾਡੇ ਪੰਜਾਬ 'ਚ ਪੈਦਾ ਹੋ ਕੇ ਨਾਮ ਮਗਰ ਸਿੰਘ ਲਾ ਕੇ ਵੀ ਇਸ ਸਿੰਘ ਨਾਮ ਤੇ ਦਾਗ ਲਾਉਣ ਵਾਲੇ ਬੇਗੈਰਤ ਚਵਲਾਂ ਤੱਕ ਸਾਡੀ ਇਹ ਵੀਡੀਓ ਪਹੁੰਚਾਉਣਾ ਤੁਹਾਡਾ ਕੰਮ ਆ। ਤੇ ਮੇਰਾ ਸਿੱਧੇ ਦਾ ਸਿੱਧਾ ਨਿਸ਼ਾਨਾ ਜਿਹੜਾ ਹਨੀ ਸਿੰਘ ਆ, ਤੇ ਹਨੀ ਸਿੰਘ ਦੇ ਨਾਲ ਇੱਕ ਚਵਲ ਜਿਹਾ ਬੰਦਾ ਉਹ ਆ ਜਿਹੜਾ ਫੇਸਬੁੱਕ ਉਹਦੇ ਤੇ, ਮੈਂ ਫੇਸਬੁੱਕ ਤੇ ਵੇਖਦਾ ਪਿਆ ਸ਼ੋਅ ਦੇ ਦੌਰਾਨ ਨਾ ਉਹ ਕਹਿ ਰਿਹਾ ਵੀ ਹਨੀ ਸਿੰਘ ਜਿਹੜਾ ਵਾ ਹਨੀ ਸਿੰਘ ਆ, ਉਹਦਾ ਇਹ ਘਰ ਇੱਥੋਂ ਦੂਰ ਨਹੀਂ ਆ। ਤੇ ਉਹ ਹਨੀ ਸਿੰਘ ਕਹਿ ਰਿਹਾ, ਕਹਿੰਦਾ ਵੀ ਇਹ ਮਤਲਬ ਸਕਰਟ ਪਾਉਣੀ ਤੂੰ ਮੇਰੇ ਵਾਸਤੇ ਬਣੀ ਆ। ਹਨੀ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਹਨੀ ਸਿੰਘ ਗੱਲ ਸੁਣ ਓਏ ਚੌਰਿਆ, ਤੇਰੇ ਉਮਰ ਦੇ ਲੱਗੇ ਬੂਟੇ ਜਿਹੜੇ ਉਹ ਸੁੱਕ ਗਏ ਆ। ਤੇਰੇ ਉਮਰ ਦੀਆਂ ਜਿਹੜੀਆਂ ਕੁੜੀਆਂ ਬੁੜੀਆਂ ਨਾ, ਮੇਰੇ ਹਿਸਾਬ ਨਾਲ ਉਹ ਰਿਟਾਇਰ ਹੋ ਗਈਆਂ। ਤੇ ਤੂੰ ਚਵਲਾ ਆ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਇਹ ਗੱਲ ਕਹਿਣ ਡਿਆ ਵੀ ਤੂੰ ਮੇਰੇ ਵਾਸਤੇ ਆ, ਮੇਰਾ ਘਰ ਦੂਰ ਨਹੀਂ ਆ, ਰਾਤ ਮੇਰੇ ਰੂਮ 'ਚ ਰਹੋਗੇ। ਤੂੰ ਨਾ ਇੱਕ ਗੱਲ ਸੋਚ, ਤੇਰੇ ਘਰ ਵੀ ਕੁੜੀਆਂ ਹੋਣੀਆਂ, ਠੀਕ ਆ? ਤੇ ਜੇ ਨਾ ਵੀ ਹੋਈਆਂ ਤੇ ਇੱਕ ਚੇਤਾ ਰੱਖੀਂ ਗੱਲ, ਤੂੰ ਇੱਥੇ ਸ਼ੋਅ ਦੇ ਵਿੱਚ ਭੁੜਕਦਾ ਫਿਰਦਾ, ਤੂੰ ਕਹਿਣ ਡਿਆ ਵੀ ਆ ਜਾ ਰੂਮ ਮੇਰਾ ਲਾਗੇ ਆ, ਬਹੁਤਾ ਦੂਰ ਨਹੀਂ ਹੈਗਾ। ਤੂੰ ਆਪਣੀ ਘਰ ਵਾਲੀ ਵੱਲ ਝਾਤੀ ਮਾਰ ਕੇ ਵੇਖ, ਤੇ ਇਹ ਨਾ ਹੋਵੇ ਵੀ ਤੂੰ ਇੱਥੇ ਸ਼ੋਅ ਦੇ ਦੌਰਾਨ ਨੱਚਦਾ ਟੱਪਦਾ ਫਿਰਦਾ ਤੇ ਉਧਰ ਉਹ ਕਿਤੇ ਹੋਰ ਹੀ ਟੱਪਦੀ ਹੋਵੇ, ਠੀਕ ਆ? ਧੀਆਂ ਭੈਣਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਵੀ ਜੇ ਅਸੀਂ ਇਹਨਾਂ ਨੂੰ, ਇਹ ਆਪਣੀਆਂ ਬੱਚੀਆਂ ਨੂੰ ਗਲਤ ਕਹਿ ਰਹੇ ਆ ਨਾ, ਤੇ ਸਾਡੇ ਵੀ ਘਰ ਹੈਗੀਆਂ। ਜੇ ਔਰਤ ਜਿਹੜੀ ਆ ਨਾ, ਉਹ ਬੜੀ ਪੂਜਣਯੋਗ ਹੁੰਦੀ ਆ, ਠੀਕ ਆ? ਤੇ ਜਿਹੜੀਆਂ ਬੱਚੀਆਂ ਹੁੰਦੀਆਂ ਉਹ ਸਾਂਝੀਆਂ ਹੁੰਦੀਆਂ। ਮੇਰੇ ਹਿਸਾਬ ਨਾਲ 50 ਸਾਲ ਦੀ ਉਮਰ ਤੋਂ ਘੱਟ ਨਹੀਂ ਤੂੰ ਹੈਗਾ, ਚੌਰਾ ਵਾਂ ਤੂੰ ਚੌਰਾ, ਤੇ ਚੌਰਿਆਂ ਵਾਲੇ ਕੰਮ ਨਾ ਕਰ ਤੂੰ, ਤੈਨੂੰ ਦੱਸਾਂ ਮੈਂ, ਬੰਦਾ ਬਣ ਜਾ। ਤੇ ਜੇ ਤੂੰ ਨਹੀਂ ਬੰਦਾ ਬਣਨਾ ਤੇ ਫਿਰ ਪੰਜਾਬ ਆ ਜਾ। ਤੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਦੇ ਆ, ਤੂੰ ਕਹਿ ਨਾ ਚਾਰ ਬੋਤਲ ਮੈਂ ਰੋਜ਼ ਦੀ ਪੀਣ ਵਾਲਾ ਗਾਣਾ ਲਿਖਿਆ ਤਾਂ ਜੋ ਪੰਜਾਬ ਦੀ ਜਵਾਨੀ ਦੇ ਨਸਾਂ ਦੇ ਵਿੱਚ ਵੜ ਜੇ। ਉਹ ਗੱਲ ਸੁਣ, ਤੇਰੇ ਵਰਗੇ ਕਈ ਆਏ ਤੇ ਕਈ ਆਉਣੇ ਆ। ਨਸ਼ਾ ਵਾੜਨ ਵਾਲੇ ਇੱਥੇ ਆਏ, ਮੁੱਕ ਗਏ, ਪਰ ਜਿਨ੍ਹਾਂ ਨੂੰ ਮੁਕਾਉਣ ਦੀ ਕੋਸ਼ਿਸ਼ ਕੀਤੀ ਉਹ ਅਮਰ ਆ, ਉਹ ਅਟੱਲ ਆ, ਉਹ ਉਦੋਂ ਵੀ ਜੀਂਦੇ, ਉਹ ਅੱਜ ਵੀ ਜਿਉਂਦੇ ਆ। ਇੱਕ ਗੱਲ ਸੁਣ ਲਾ, ਅਸੀਂ ਕਹਿੰਦੇ ਨਹੀਂ ਆ, ਮਜਬੂਰ ਨਾ ਕਰ, ਕਿਤੇ ਠੋਕਣਾ ਨਾ ਪੈ ਜੇ ਬੱਤੇ ਵਾਂਗੂ, ਠੀਕ ਆ? ਆਪਣੀ ਜਗ੍ਹਾ ਜਿਹੜੀ ਜ਼ਬਾਨ ਆ ਨਾ, ਲਗਾਮ ਦੇ ਇਹਨੂੰ, ਨਹੀਂ ਤੇ ਐਦਾਂ ਦਾ ਠੋਕਾਂਗੇ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾ, ਉਹ ਵੀ ਬਾਹਰ ਆਉਣ ਤੋਂ ਪਹਿਲਾਂ ਕਹਿਣਗੀਆਂ ਅਸੀਂ ਨਹੀਂ ਜਾਣਾ, ਕਿਉਂਕਿ ਪੰਥ ਬੁੱਢਾ ਦਲ ਬੈਠਾ ਉੱਥੇ।
ਠੀਕ ਆ? ਤੇ ਪੰਥ ਬੁੱਢਾ ਦਲ ਜਦੋਂ ਆਉਂਦਾ ਨਾ ਚੜ੍ਹ ਕੇ, ਫਿਰ ਲੈ ਜਾਂਦਾ ਤੇਰੇ ਵਰਗੀ ਲੰਡੀ ਬੁੱਚੀ ਨੂੰ ਫੜ ਕੇ, ਠੀਕ ਆ? ਮੁੜ ਕੇ ਇਹ ਨਾ ਹੋਵੇ ਵੀ ਤੇਰੀ ਧੌਣ ਤੇ ਗੋਡਾ ਰੱਖਣਾ ਪਵੇ। ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣਾ, ਇਹੋ ਜਿਹੇ ਚਵਲ ਬੰਦੇ ਦੀ ਧੌਣ ਤੇ ਗੋਡਾ ਰੱਖੋ, ਨਹੀਂ ਤੇ ਅਸੀਂ ਰੱਖ ਦੇਣਾ ਜੇ, ਫੇਰ ਨਾ ਚੀਕਾਂ ਮਾਰਿਓ। ਦੂਜੀ ਗੱਲ, ਜਿਨ੍ਹਾਂ ਨੇ ਇਹਦਾ ਸ਼ੋਅ ਲਵਾਇਆ, ਉਹਨਾਂ ਦੇ ਘਰ ਧੀਆਂ ਨਹੀਂ ਆ? ਉਹਨਾਂ ਦੀਆਂ ਉੱਥੇ ਕੁੜੀਆਂ ਨਹੀਂ ਆਈਆਂ? ਉਹਨਾਂ ਦੀਆਂ ਜਨਾਨੀਆਂ ਨਹੀਂ ਆਈਆਂ? ਕਿੱਡੇ ਬੇਗੈਰਤ ਬੰਦੇ ਯਾਰ, ਜਿਹੜੇ ਇਦਾਂ ਦੇ ਬੰਦੇ ਆ, ਜਿਹੜੇ ਨਾਲ ਉੱਥੇ ਸ਼ੋਅ ਲਵਾਉਂਦੇ ਇਹੋ ਜਿਹੇ ਕੁੱਤੇ ਬੰਦਿਆਂ ਦੇ। ਉਹ ਇੱਕ ਚਵਲ ਜਿਹਾ ਹੋਰ ਨਾਲ, ਉਹਦਾ ਤੇ ਮੈਨੂੰ ਪਤਾ ਨਹੀਂ ਸਾਲੇ ਦਾ ਨਾਂ ਕੀ ਆ, ਪਰ ਇਹ ਦੋਵੇਂ ਇਹੋ ਜਿਹੇ ਕੰਜਰ ਆ ਨਾ, ਮੈਂ ਕਹਿਣਾ ਵੀ ਇਹਨਾਂ ਨੇ ਬੇੜਾ ਬਹਾ ਕੇ ਸੁੱਟ ਦਿੱਤਾ। ਤੇ ਮੈਂ ਗੱਲ ਕਹਿਣਾ ਵੀ ਸੁਧਰ ਜੋ, ਚੰਗੀ ਗੱਲ ਆ, ਸਾਨੂੰ ਉਹ ਰਾਹ ਨਾ ਪੈਣਾ ਪਵੇ ਵੀ ਜਿਹੜੇ ਰਾਹ ਤੁਹਾਡੇ ਵਾਸਤੇ ਔਖੇ ਹੋ ਜਾਣ। ਸਾਨੂੰ ਤੇ ਘਰੋਂ ਬੇਘਰ ਹੋਣਾ ਪੈਣਾ, ਪਰ ਇੱਕ ਗੱਲ ਸੁਣ ਲਓ, ਤੁਸੀਂ ਸਟੇਜ ਤੇ ਖਲੋਣ ਲੱਗਿਆਂ ਤੁਹਾਡੇ ਕੰਨਾਂ 'ਚ ਨਾ ਸਾਊਂਡ ਦੀ ਆਵਾਜ਼ ਨਹੀਂ, ਤੁਹਾਡੇ ਕੰਨਾਂ 'ਚ ਮਾਨ ਮਾਨ ਹੀ ਗੂੰਜਿਆ ਕਰਨਾ, ਤੇ ਮਜਬੂਰ ਨਾ ਕਰੋ ਸਾਨੂੰ, ਠੀਕ ਆ? ਜੇ ਅਸੀਂ ਚੁੱਪ ਕੀਤੇ ਬੈਠੇ ਆ, ਜੇ ਅਸੀਂ ਪਿਆਰ ਨਾਲ ਸਮਝਾਉਂਦੇ ਆ ਨਾ, ਤੇ ਸਮਝੋ, ਆਪਣੀ ਜ਼ਬਾਨ ਨੂੰ ਲਗਾਮ ਦਿਓ, ਇਹਦੇ ਵਿੱਚ ਹੀ ਭਲਾ ਹੈ, ਠੀਕ ਆ? ਤੇ ਜਿਹੜੇ ਉਹ ਸੱਦਦੇ ਬੇਗੈਰਤ, ਉਹਨਾਂ ਨੂੰ ਵੀ ਇਹ ਗੱਲ ਮੈਂ ਕਹਿਣਾ, ਓਏ ਚਵਲੋ, ਜੇ ਕਦੇ ਢਾਡੀ ਰਾਗੀ ਦੇ ਕਿਤੇ ਪੈਸੇ ਦੇਣੇ ਹੋਣ ਤੇ ਤੁਹਾਨੂੰ ਮੌਤ ਪੈ ਜਾਂਦੀ ਆ। ਢਾਡੀ ਨੂੰ ਸੱਦਣਾ ਹੋਵੇ, ਰਾਗੀ ਨੂੰ ਸੱਦਣਾ ਹੋਵੇ, ਤੇ ਤੁਸੀਂ ਬੜੇ ਉਹਨਾਂ ਦੇ ਵਿਚਾਰਿਆਂ ਦੇ ਤਰਲੇ ਕਢਾਉਂਦੇ ਆ ਬੇਗੈਰਤ, ਤੇ ਉਹੋ ਜਿਹੇ ਚਵਲਾਂ ਬੰਦਿਆਂ ਨੂੰ ਸੱਦ ਕੇ ਆਪਣੀਆਂ ਕੁੜੀਆਂ ਬੁੜ੍ਹੀਆਂ ਦੀ ਬੇਇੱਜ਼ਤੀ ਕਰਾਉਂਦੇ ਆ। ਡੁੱਬ ਕੇ ਮਰ ਜਾਓ ਬੇਸ਼ਰਮੋ। ਤੁਹਾਡੇ ਅੰਦਰ ਥੋੜ੍ਹੀ ਬਹੁਤੀ ਵੀ ਸ਼ਰਮ ਹੈਗੀ ਨਾ, ਭੋਰਾ ਕੁ ਵੀ ਸ਼ਰਮ ਹੈਗੀ ਆ, ਇਹੋ ਜਿਹੇ ਬੰਦੇ ਦਾ ਬਾਈਕਾਟ ਕਰੋ। ਤੇ ਪੰਜਾਬ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਜਿੱਥੇ ਮਿਲਦਾ ਨਾ, ਇਹਨੂੰ ਮਾਰ ਮਾਰ ਕੇ ਮੁੱਕੀਆਂ ਸਾਲੇ ਦਾ ਜ਼ੁਕਾਮ ਢਾਹ ਦਿਓ ਇਹਦਾ। ਜਿਹੜੇ ਦੇਸ਼ 'ਚ ਵੀ ਇਹ ਲੱਗਾ, ਮੈਂ ਉੱਥੇ ਕਹਿ ਹੋ ਸਕਦਾ ਪੰਜ ਸੱਤ ਸਿੰਘ ਹੋਣਗੇ ਇਦਾਂ ਦੀ ਚੜ੍ਹਦੀ ਕਲਾ ਵਾਲੇ, ਜਿਹੜੇ ਤਿਆਰ ਬਰ ਤਿਆਰ ਹੋਣਗੇ। ਇਹ ਮੈਂ ਦੱਸ ਦਿੰਨਾ ਹਨੀ ਸਿੰਘ ਤੈਨੂੰ, ਅਸੀਂ ਉਹਨਾਂ ਦੇ ਵਾਰਸ ਆਂ ਜਿਹੜੇ ਜ਼ੈਡ ਸਿਕਿਉਰਟੀਆਂ ਦੇ ਵਿੱਚ ਹੀ ਠੋਕ ਜਾਂਦੇ ਆ, ਤੇ ਸਾਨੂੰ ਠੋਕਣ ਤੇ ਮਜਬੂਰ ਨਾ ਕਰੋ। ਅਸੀਂ ਆਰਾਮ ਦੇ ਨਾਲ ਪੰਥ ਦੀ ਗੱਲ ਕਰਦੇ ਆਂ, ਬਚਨ ਕਰਦੇ ਆਂ, ਬਚਨ ਸੁਣਦੇ ਆਂ, ਵਿਚਾਰਾਂ ਕਰਦੇ ਆਂ, ਵਿਚਾਰਾਂ ਸੁਣਦੇ ਆਂ, ਠੀਕ ਆ? ਅਜੇ ਸਾਡੇ ਹੱਥ 'ਚ ਕਲਮ ਆ, ਇਹ ਹੱਥ 'ਚ ਕਲਮ ਰਹਿਣ ਦਿਓ। ਜੇ ਇਹਨਾਂ ਹੱਥਾਂ ਵਿੱਚ ਹੋਰ ਕੁਝ ਆ ਗਿਆ ਨਾ, ਤੇ ਤੁਸੀਂ ਸਟੇਜਾਂ ਤੇ ਮਾਈਕ ਫੜਨ ਜੋਗੇ ਨਹੀਂ ਰਹਿਣਾ। ਇਹ ਤੁਹਾਨੂੰ ਅੱਜ ਠੋਕ ਵਜਾ ਕੇ ਕਹਿ ਰਹੇ ਆ, ਠੀਕ ਆ? ਔਨ the record ਕਹਿ ਰਹੇ ਆ, ਬੰਦੇ ਬਣ ਜਾਓ, ਮਜਬੂਰ ਨਾ ਕਰੋ, ਕਿਉਂਕਿ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ, ਆਉਣ ਵਾਲੀ ਨਸਲ ਨੂੰ ਖਰਾਬ ਕਰਨ ਵਾਲਿਓ ਬੇਗੈਰਤੋ, ਅਸੀਂ ਤੇ ਅਬਦਾਲੀ ਨਾਦਰ ਭਜਾਇਆ, ਤੇਰੀ ਕੀ ਔਕਾਤ ਆ ਦੱਲਿਆ? ਜਾਂ ਤੈਨੂੰ ਖੁੱਲ੍ਹਾ ਚੈਲੰਜ ਸਾਡੇ ਵੱਲੋਂ, ਜਾਂ ਕੱਲੇ ਨਾਲ ਕੱਲਾ ਆ ਜਾ, ਵੇਖ ਲਾਂਗੇ ਤੈਨੂੰ ਕਿੱਡਾ ਕੁ ਤੂੰ ਬਹਾਦਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਤੱਕ ਪਹੁੰਚਾ ਦਿਓ।